ਮੋਦੀ ਗੁੰਡੇ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ।
ਨਾਭਾ ਦੇ ਮੁੱਖ ਚੌਂਕ ਬੋੜਾ ਗੇਟ ਵਿਖੇ ਟ੍ਰੇਡ ਯੂਨੀਅਨ ਕੌਸ਼ਲ ਏਟਕ ਨਾਭਾ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮੁਲਾਜ਼ਮ ਅਤੇ ਮਜ਼ਦੂਰ ਭਾਈਚਾਰਿਆਂ ਨੇ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਟ੍ਰੇਡ ਯੂਨੀਅਨ ਦੇ ਆਗੂ ਨੇ ਕਿਹਾ ਕਿ ਮੋਦੀ ਸਰਕਾਰ ਕਿਸਾਨਾਂ ਤੇ ਲਗਾਏ ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲੈਣ।
ਮੈਂ ਦੀਪਚੰਦ ਹੰਸ, ਜ਼ਿਲ੍ਹਾ ਚੇਅਰਮੈਨ, ਤਹਿਸੀਲ ਪ੍ਰਧਾਨ ਨਾਭਾ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਦਸ ਸਟੇਟ ਯੂਨੀਅਨਾਂ ਵੱਲੋਂ ਫੈਸਲਾ ਕੀਤਾ ਗਿਆ ਕਿ ਜਿੱਥੇ ਕਿਰਤੀ ਕਾਮਾ ਕੰਮ ਕਰ ਰਿਹਾ ਹੈ, ਮੁਲਾਜ਼ਮ, ਮਜ਼ਦੂਰ, ਕਿਸਾਨ ਭਾਈਚਾਰੇ ਦੇ ਉੱਪਰ ਤਸ਼ੱਦਦ ਹੋ ਰਹੇ ਆ, ਉਹਨਾਂ ਨੂੰ ਸਾਰੀਆਂ ਮੰਗਾਂ ਨੂੰ ਲੈ ਕੇ ਦਸ ਸਟੇਟ ਯੂਨੀਅਨ ਨੇ ਫੈਸਲਾ ਲਿਆ ਵੀ ਅੱਜ ਭਾਰਤ ਬੰਦ ਆ। ਜਿੰਨੇ ਵੀ ਵੱਡੇ ਵੱਡੇ ਅਦਾਰੇ ਆ ਸੈਂਟਰ ਦੇ, ਭਾਵੇਂ ਉਹ ਬੈਂਕ ਹੋਣ, ਐਲ I C ਹੋਵੇ, ਰੇਲਵੇ ਹੋਵੇ ਜਾਂ ਹੋਰ ਡਿਪਾਰਟਮੈਂਟ ਹੋਣ, ਏਅਰਪੋਰਟ ਵਾਲੇ, ਤਕਰੀਬਨ ਤਕਰੀਬਨ ਸਾਰੇ ਬੰਦ ਹੈ। ਤਾਂ ਬੰਦ ਇਸ ਕਰਕੇ ਹੈ ਕਿਉਂਕਿ ਮੋਦੀ ਦੀ ਸਰਕਾਰ ਜਦ ਆਈ ਹੈ, ਬਹੁਤ ਵਾਅਦੇ ਕੀਤੇ ਵੀ ਮੈਂ ਪਿਛਲਾ ਜਿਹੜਾ ਸਿਸਟਮ ਹੈ, ਮੈਂ ਸਾਰਾ ਕੁਝ ਲੈ ਕੇ ਆਉਂਗਾ। ਮੈਂ ਜਿਹੜੇ ਸਫਾਈ ਕਾਮੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਕੰਮ ਕਰ ਰਹੇ ਆ ਸਾਰੇ ਡਿਪਾਰਟਮੈਂਟਾਂ ਦੇ ਵਿੱਚ, ਜੰਗਲਾਤ ਮਹਿਕਮੇ ਦੇ ਵਿੱਚ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਅੱਖਾਂ ਤੋਂ ਦਿਖ ਨਹੀਂ ਰਿਹਾ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਮੈਡੀਕਲ ਹੋਇਆ ਪਿਆ ਜੰਗਲਾਤ ਮਹਿਕਮੇ ਵਾਲਿਆਂ ਦਾ।
ਅੱਜ ਸਾਡੀਆਂ ਭਾਰਤ ਦੀਆਂ ਦਸ ਟ੍ਰੇਡ ਯੂਨੀਅਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਮੋਦੀ ਸਰਕਾਰ ਦੀਆਂ ਜੋ ਗਲਤ ਨੀਤੀਆਂ ਨੇ, ਉਹਨਾਂ ਨੂੰ ਲੈ ਕੇ ਭਾਰਤ ਬੰਦ ਕੀਤਾ ਜਾਵੇ। ਮੈਂ ਸਮਝਦਾ ਕਿ ਜਦੋਂ ਤੋਂ ਮੋਦੀ ਰਾਜ ਆਇਆ ਔਰ ਉਹਨੇ ਆ ਕੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਨੇ, ਉਹਦਾ ਕੋਈ ਵੀ ਦਾਅਵਾ, ਕੋਈ ਵੀ ਉਹਦਾ ਜਿਹੜਾ ਵਾਅਦਾ ਕੀਤਾ ਹੋਇਆ ਕੋਈ ਪੂਰ ਨਹੀਂ ਉਤਰਿਆ। ਸਟਾਰਟਿੰਗ ਚ ਆਉਣ ਸਾਰ ਉਹਨੇ ਗੱਲ ਕਿਹਾ ਕਿ ਮੈਂ ਚੰਗੇ ਦਿਨ ਲੈ ਕੇ ਆਉਂਗਾ। ਚੰਗੇ ਦਿਨ ਕੀ ਆਏ ਨੇ, ਤੁਸੀਂ ਦੇਖ ਰਹੇ ਹੋ। ਵਿਦੇਸ਼ਾਂ ਦੇ ਅੰਦਰ ਜੋ ਕਾਲਾ ਧਨ ਭਾਰਤ ਦਾ ਪਿਆ ਸੀ, ਉਹਨੇ ਲੋਕਾਂ ਨੂੰ ਕਿਹਾ ਕਿ ਮੈਂ ਪੰਦਰਾਂ ਪੰਦਰਾਂ ਲੱਖ ਰੁਪਈਆ ਜੋ ਵਿਦੇਸ਼ਾਂ ਦੇ ਅੰਦਰ ਸਾਡਾ ਕਰਜ਼ਾ ਪਿਆ, ਪੈਸਾ ਪਿਆ, ਧਨ ਪਿਆ, ਉਹ ਲਿਆ ਕੇ ਮੈਂ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਜਮ੍ਹਾਂ ਕਰਾਉਂਗਾ।
ਨਾਭਾ ਤੋਂ bureau report, S M Z news.